ਕੈਨੇਡਾ ਜਾਣ ਵਾਲਿਆਂ ਦੀ ਲਈ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਨਿਕਲ ਕਰ ਆ ਰਹੀ ਹੈ ਜੀ ਅੰਮ੍ਰਿਤਸਰ ਏਅਰਪੋਰਟ ਤੋਂ। ਪਰ ਇਸ ਦੇ ਵਿੱਚ ਦੋ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੇ ਝਟਕੇ ਲੱਗੇ ਆ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਠੱਗ ਏਜੰਟ ਮਾਰਕੀਟ ਦੇ ਵਿੱਚ ਬੈਠੇ ਆ ਤੇ ਠੱਗੀਆਂ ਮਾਰ-ਮਾਰ ਕੇ ਲੋਕਾਂ ਤੋਂ ਪੈਸਾ ਕਮਾ ਰਹੇ ਆ ਇੱਕ ਫੇਕ ਵੀਜ਼ੇ ਦੇ ਕੇ। ਸੈਕਿੰਡ ਜਿਹੜੇ ਝਟਕੇ ਲੱਗੇ ਆ ਉਹਨਾਂ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਓਨਲੀ ਇਕੱਲਾ ਪਾਸਪੋਰਟ ਦੇ ਆਉਂਦੇ ਆ ਆਪਣੇ ਏਜੰਟਾਂ ਨੂੰ ਆਪਣੇ ਇਮੀਗ੍ਰੇਸ਼ਨ ਦਾ ਵੀਜ਼ਾ ਲਗਵਾਉਣ ਦੇ ਲਈ ਕਿ ਕਿਵੇਂ ਨਾ ਕਿਵੇਂ ਕਰਕੇ I R C C ਤੋਂ ਸਾਡਾ ਵੀਜ਼ਾ ਲਗਵਾ ਦੇ, ਚਾਹੇ ਉਹ ਟੂਰਿਸਟ ਹੈ, ਵਿਜ਼ਟਰ ਆ ਜਾਂ ਫਿਰ ਵਰਕ ਵੀਜ਼ਾ ਹੈ ਜਾਂ ਫਿਰ ਇੱਕ ਸਟੂਡੈਂਟ ਵੀਜ਼ਾ ਹੈ। ਇਹਨਾਂ ਦੋ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੇ ਝਟਕੇ ਆ, ਕਿਉਂਕਿ ਹੁਣ ਐਵਰੀਥਿੰਗ ਵੈਰੀਫਾਈ ਹੋ ਕੇ ਲੱਗਿਆ ਕਰੂਗਾ। ਜੇਕਰ ਆਪਾਂ ਗੱਲ ਕਰਦੇ ਕਤਰ ਏਅਰਵੇਜ਼ ਦੀ, ਕਤਰ ਏਅਰਵੇਜ਼ ਨੇ ਹਫਤੇ ਦੇ ਵਿੱਚ ਤਿੰਨ ਫਲਾਈਟਾਂ ਆਪਣੀਆਂ ਡਾਇਰੈਕਟ ਇੰਡੀਆ ਤੋਂ ਕੈਨੇਡਾ ਲੈ ਕੇ ਜਾਣੀਆਂ, ਮਤਲਬ ਕਿ ਅੰਮ੍ਰਿਤਸਰ ਤੋਂ ਉਡਾਨ ਉੱਡੇਗੀ ਤੇ ਡਾਇਰੈਕਟ ਟੋਰਾਂਟੋ, ਕੈਲਗਰੀ, ਕੈਨੇਡਾ ਦੇ ਵਿੱਚ ਜਾਇਆ ਕਰੂਗੀ ਤੇ ਤਿੰਨ ਜਹਾਜ਼ ਉੱਡਣਗੇ ਇੱਕ ਹਫਤੇ ਦੇ ਅੰਦਰ ਜਿਹੜੇ ਇੰਡੀਆ ਟੂ ਕੈਨੇਡਾ ਲੈ ਕੇ ਜਾਇਆ ਕਰਨਗੇ। ਪਰ ਇਸ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜੋ ਹੋਣ ਵਾਲਾ ਹੈ, ਉਹ ਠੱਗ ਏਜੰਟਾਂ ਦਾ ਹੋਣ ਵਾਲਾ ਹੈ, ਕਿਉਂਕਿ ਉਹਨਾਂ ਦਾ ਠੱਗੀ ਦਾ ਕੰਮ ਹੋਣਾ ਬੰਦ ਹੋ ਜਾਵੇਗਾ। ਐਵਰੀਥਿੰਗ ਵੈਰੀਫਾਈ ਹੋਇਆ ਕਰੂਗਾ ਕਤਰ ਏਅਰਵੇਜ਼ ਦੁਆਰਾ, ਕਿਉਂਕਿ ਕੈਨੇਡਾ ਸਰਕਾਰ ਨੇ ਇਸੇ ਕਰਕੇ ਇਹਨਾਂ ਨੂੰ ਡਾਇਰੈਕਟ ਫਲਾਈਟ ਤੇ ਇੰਡੀਆ ਦੇ ਵਿੱਚ ਸਮਝੌਤਾ ਹੋ ਕੇ ਚਲਾਈ ਗਈ ਹੈ ਕਿ ਇਹ ਇੱਕ ਥੋੜ੍ਹਾ ਸਖਤੀ ਨਾਲ ਪੇਸ਼ ਆਉਂਦੇ ਆ, ਨਾਲ ਦੀ ਨਾਲ ਬੈਨ ਹੋ ਸਕਦੇ ਆ, ਨਾਲ ਦੀ ਨਾਲ ਇਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਆ। ਇਹਦੇ ਪਿੱਛੇ ਇੱਕ ਵਜ੍ਹਾ ਹੈ, ਕਿਉਂਕਿ I R C C ਕੋਲੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਕੰਮ ਹੁੰਦਾ ਕਿ ਉਹ ਵੈਰੀਫਾਈ ਨਹੀਂ ਕਰ ਪਾਉਂਦੇ। ਪਰ ਹੁਣ ਏਅਰਪੋਰਟ ਤੇ ਹੀ ਸਾਰਾ ਕੁਝ ਵੈਰੀਫਾਈ ਹੋਇਆ ਕਰੂਗਾ, ਏਅਰਪੋਰਟ ਤੇ ਹੀ ਪਾਸਪੋਰਟ ਦੀ ਇਨਕੁਆਇਰੀ ਹੋਇਆ ਕਰੂਗੀ। ਜੇਕਰ ਟੂਰਿਸਟ ਜਾ ਰਹੇ ਹੋ, ਵਿਜ਼ਟਰ ਜਾ ਰਹੇ ਹੋ, ਤਾਂ ਔਨ the spot ਉਹਨਾਂ ਬੰਦਿਆਂ ਨੂੰ ਕਾਲਿੰਗ ਕਰਕੇ ਵੀ ਪੁੱਛਿਆ ਜਾਊਗਾ ਕਿ ਤੁਸੀਂ ਇਸ ਬੰਦੇ ਨੂੰ ਜਾਣਦੇ ਹੋ, ਨਹੀਂ ਜਾਣਦੇ, ਕਿਉਂ ਵੀਜ਼ਾ ਦਿੱਤਾ ਹੈ, ਕਿਉਂ ਇਹ ਤੁਹਾਡੇ ਕੋਲੇ ਆ ਰਿਹਾ, ਤੁਹਾਡਾ ਕੀ ਇਸ ਨਾਲ ਰਿਲੇਸ਼ਨਸ਼ਿਪ ਆ। ਜੇਕਰ ਸਟੂਡੈਂਟ ਵੀਜ਼ੇ ਦੀ ਗੱਲ ਕਰਦੇ ਹਾਂ ਤਾਂ ਸਪੈਸ਼ਲ ਕਾਲਸ ਨਾਲ ਕੰਟੈਕਟ ਕੀਤਾ ਜਾਊਗਾ, ਡੀ ਐਲ I ਵਿੱਚ ਨਾਲ ਅਨਾਊਂਸਮੈਂਟ ਕੀਤੀ ਜਾਊਗੀ, ਅਟੈਚਮੈਂਟ ਫਾਰਮ ਕੀਤੇ ਜਾਣਗੇ, ਤਾਂ ਹੀ ਸਟੂਡੈਂਟ ਵੀਜ਼ਾ ਉਹਨਾਂ ਭੈਣ ਭਰਾਵਾਂ ਨੂੰ ਮਿਲੇਗਾ। ਸੋ ਹੁਣ ਬਚ ਕੇ ਰਹੋ ਜਿੰਨਾ ਬਚ ਕੇ ਚੱਲ ਸਕਦੇ ਹੋ। ਤੇ ਜਿਹੜੇ ਇਹ ਕਹਿੰਦੇ ਕੈਨੇਡਾ ਨੇ ਚੰਗਾ ਕੀਤਾ ਬੰਦ ਕਰਕੇ, ਠੱਗੀਆਂ ਬੰਦ ਹੋ ਚੁੱਕੀਆਂ ਰਾਈਟ now Canada ਦੇ ਵੱਲੋਂ, ਜਿਹੜੇ ਠੱਗ ਏਜੰਟ ਇੰਡੀਆ ਦੇ ਵਿੱਚ ਬੈਠ ਕੇ ਮਾਰਦੇ ਸੀ। ਇਸ ਲਈ ਆਪਾਂ ਵੀ ਖੁਸ਼ ਹਾਂ ਕਿ ਲੋਕਾਂ ਦਾ ਫੇਕ ਵੀਜ਼ਾ ਬੰਦ ਹੋ ਗਿਆ, ਲੋਕਾਂ ਦੇ ਠੱਗੀਆਂ ਦਾ ਸ਼ਿਕਾਰ ਹੋਣਾ ਬੰਦ ਹੋ ਗਿਆ, ਇੰਡੀਆ ਦਾ ਪੈਸਾ ਹੁਣ ਇੰਡੀਆ 'ਚ ਰਿਹਾ ਕਰੂਗਾ। ਪਰ ਜਿਹੜੇ ਸਹੀ ਤਰੀਕੇ ਨਾਲ ਜਾ ਰਹੇ ਆ ਉਹਨਾਂ ਨੂੰ ਮੁਬਾਰਕਾਂ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਸਾਰੀ ਜਾਣਕਾਰੀ ਲਈ। ਧੰਨਵਾਦ।